ਤੁਸੀਂ ਦੇਖ ਰਹੇ ਹੋ S M Z News, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਭਖਦੀ ਸਿਆਸਤ ਵਿੱਚ। ਗੱਲਾਂ ਬਾਤਾਂ ਕਰਾਂਗੇ ਸਿਆਸਤ ਦੀਆਂ। ਸਾਡੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਵਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਭੁਪਿੰਦਰ ਜੀ।
ਵਰਿੰਦਰ ਜੀ, ਗੱਲਬਾਤ ਉਹੀ ਹੈ ਕਿਸਾਨੀ ਮੁੱਦੇ ਤੇ, ਜਿਵੇਂ ਕਿ ਕਿਸਾਨਾਂ ਦੀ ਕੱਲ ਮੰਤਰੀਆਂ ਦੇ ਨਾਲ ਮੀਟਿੰਗ ਸੀਗੀ, ਮੀਟਿੰਗ ਕਹਿੰਦੇ ਬੇਸਿੱਟਾ ਰਹੀ ਹੈ, ਤੇ ਕੀ ਕਹਿਣਾ, ਕੀ ਲੱਗਦਾ, ਕੀ ਅੱਗੇ ਹੋਊਗਾ ਕਿਸਾਨੀ ਇਸ ਧਰਨੇ ਦੇ ਵਿੱਚ, ਕੀ ਮੋੜ ਆਊਗਾ?
ਤੀਜੇ ਗੇੜ ਦੀ ਬੈਠਕ ਸੀਗੀ ਕੱਲ ਬੀਤੇ ਦਿਨ, ਜਿਹਦੇ ਵਿੱਚ ਤਿੰਨੇ ਕੇਂਦਰੀ ਮੰਤਰੀ ਜਿਹੜੇ ਸੀ, ਪਿਊਸ਼ ਗੋਇਲ, ਅਰਜੁਨ ਮੁੰਡਾ, ਨਿਤਿਆਨੰਦ ਰਾਏ, ਇਹ ਤਿੰਨੇ ਕੇਂਦਰੀ ਮੰਤਰੀ ਉੱਥੇ ਮੌਜੂਦ ਸੀ ਚੰਡੀਗੜ੍ਹ
ਜੀ ਜੀ ਜੀ।
ਔਰ ਭਗਵੰਤ ਮਾਨ Punjab ਦੇ ਮੁੱਖ ਮੰਤਰੀ ਉਹ ਵੀ ਉੱਥੇ ਮੌਜੂਦ ਸੀਗੇ। ਕਿਸਾਨਾਂ ਦੇ ਨਾਲ ਬੈਠਕ ਸੀ। ਵੈਸੇ ਤੇ ਸਮਾਂ ਸੀ ਜਿਹੜਾ ਉਹ ਪੰਜ ਵਜੇ ਦਾ ਸੀਗਾ, ਪਰ ਥੋੜੀ ਲੇਟ ਫਿਟ ਹੋਈ ਹੈ।
ਹੂੰ
ਰਾਤ ਕਹਿੰਦੇ ਨੇ ਡੇਢ ਵਜੇ ਤੱਕ ਬੈਠਕ ਚੱਲਦੀ ਰਹੀ ਹੈ ਔਰ ਛੇ ਘੰਟੇ ਮੀਟਿੰਗ ਹੁੰਦੀ ਰਹੀ ਹੈ।
ਜੀ ਜੀ
ਭਗਵੰਤ ਮਾਨ ਹੋਰਾਂ ਨੇ ਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਜਿਵੇਂ ਕਿ ਬਾਹਰ ਆ ਕੇ ਗੱਲ ਕੀਤੀ ਕਿ ਬਹੁਤ ਵਧੀਆ ਮਾਹੌਲ ਦੇ ਨਾਲ ਬੈਠਕ ਹੋਈ ਹੈ, ਸਕਾਰਾਤਮਕ ਰਵੱਈਆ ਰਿਹਾ
ਹੂੰ ਜੀ ਹੂੰ
ਔਰ ਜਿਸ ਤਰੀਕੇ ਦੇ ਨਾਲ ਕਿਸਾਨ ਜੋ ਕਹਿੰਦੇ ਸੀਗੇ ਕਿ ਭਾਈ ਮੇਨ ਜਿਹੜੀ ਕੁੰਡੀ ਫਸੀ ਆ ਉਹ ਐਮਐਸਪੀ ਤੇ ਫਸੀ ਹੋਈ ਹੈ, ਤੇ ਐਮਐਸਪੀ ਦੀ ਜਿਹੜੇ ਜੋ ਦੇਣੀ ਆ ਉਸ ਨੂੰ ਕਾਨੂੰਨੀ ਗਰੰਟੀ ਜਿਹੜੀ ਹੈ ਉਹ ਦਿੱਤੀ ਜਾਵੇ, ਉਹਦੇ ਮੁਤਲਕ ਕਾਨੂੰਨ ਬਣਾਇਆ ਜਾਵੇ, ਕਾਨੂੰਨੀ ਗਰੰਟੀ ਦੇ ਮੁਤਲਕ ਐਮਐਸਪੀ ਦੇ।
ਜੀ ਹੂੰ
ਬੇਸਿੱਟਾ ਨਿਕਲੀ ਬਾਵਜੂਦ ਇਸ ਦੇ, ਕੋਈ ਸਿੱਟਾ ਨਹੀਂ ਨਿਕਲਿਆ।
ਜੀ
ਪਰ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਬਾਹਰ ਆ ਕੇ ਇਹ ਗੱਲ ਕਹੀ ਹੈ ਕਿ ਮਾਹੌਲ ਜਿਹੜਾ ਹੈ ਬੜਾ ਸਕਾਰਾਤਮਕ ਸਕਾਰਾਤਮਕ ਸੀਗਾ,
ਹੂੰ ਜੀ ਮਤਲਬ ਮੀਟਿੰਗ ਦੇ ਵਿੱਚ ਜਿਹੜੇ ਮਤਲਬ ਜਿਹੜੀ ਗੱਲਬਾਤ ਰਹੀ ਹੈ ਉਹ ਸਕਾਰਾਤਮਕ ਰਹੀ ਹੈ, ਪੋਜ਼ਿਟਿਵ ਰਹੀ ਹੈ।
ਪੋਜ਼ਿਟਿਵ ਰਹੀ ਹੈ।
ਜੀ।
ਹੁਣ ਦੁਬਾਰਾ ਐਤਵਾਰ ਨੂੰ ਫੇਰ ਮੀਟਿੰਗ ਹੈ ਸ਼ਾਮੀ ਪੰਜ ਵਜੇ।
ਹੂੰ ਜੀ
ਜਿਹੜੀ ਸਰਕਾਰ ਹੈ, ਸਰਕਾਰ ਦੇ ਤਿੰਨੇ ਮੰਤਰੀਆਂ ਨੇ ਇਹ ਗੱਲ ਕਹੀ ਹੈ ਕਿ ਭਾਈ ਦੇਖੋ ਇੱਕ ਕਮੇਟੀ ਬਣਾ ਲੈਂਦੇ ਹਾਂ ਐਮਐਸਪੀ ਕਾਨੂੰਨੀ ਗਰੰਟੀ ਦੇ ਮੁਤਲਕ ਕਮੇਟੀ ਬਣਾ ਲੈਂਦੇ, ਉਹਦੇ 'ਚ ਕਿਸਾਨੀ ਆਗੂ ਵੀ ਜਿਹੜੇ ਹੋਣਗੇ ਸ਼ਾਮਲ, ਸਾਡੇ ਵੱਲੋਂ ਵੀ ਸ਼ਾਮਲ ਹੋਣਗੇ ਤੇ ਫਿਰ ਉਸ ਦੇ ਉੱਤੇ ਗੱਲਬਾਤ ਕੀਤੀ ਜਾਊਗੀ।
ਹੂੰ ਹੂੰ ਜੀ
ਪਰ ਜਿਹੜੇ ਕਿਸਾਨ ਵੀਰ ਸੀ ਉਹ ਐਮਐਸਪੀ ਕਾਨੂੰਨ ਦੀ ਗਰੰਟੀ ਤੇ ਅੜੇ ਰਹੇ, ਡਟੇ ਰਹੇ ਕਿ ਸਾਨੂੰ ਇਸ ਤੋਂ ਥੱਲੇ ਕੁਝ ਵੀ ਮਨਜ਼ੂਰ ਨਹੀਂ ਹੈਗਾ, ਅਸੀਂ ਕਾਨੂੰਨੀ ਗਰੰਟੀ ਮੁਤਲਕ ਕਾਨੂੰਨ ਚਾਹੁੰਦੇ ਹਾਂ, ਐਮਐਸਪੀ ਜਿਹੜੀ ਹੈ ਉਹ ਕਾਨੂੰਨੀ ਗਰੰਟੀ ਜਿਹੜੀ ਹੈ ਸਾਨੂੰ ਦਿੱਤੀ ਜਾਵੇ ਇਸ ਦੇ ਸਬੰਧ ਦੇ ਵਿੱਚ।
ਜੀ ਹੂੰ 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 ਜੀ ਜੀ
ਸੋ ਅੱਜ ਵੀ ਜਿਹੜਾ ਹੈ ਕਿਸਾਨ ਜਥੇਬੰਦੀ ਵੱਲੋਂ ਜਿਹੜਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੰਯੁਕਤ ਕਿਸਾਨ ਮੋਰਚੇ ਵੱਲੋਂ,
ਜੀ ਹੂੰ
ਗੱਡੀਆਂ ਬੰਦ ਨੇ, ਪੂਰਾ ਦੇਸ਼ ਬੰਦ ਹੈ।
ਹੂੰ ਜੀ
ਔਰ Punjab ਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਆਪਾਂ ਪੀ ਆਰ ਟੀ ਸੀ ਦੀ ਗੱਲ ਕਰੀਏ ਜਾਂ ਦੂਸਰੀਆਂ ਪਨ ਬੱਸ ਦੀ ਗੱਲ ਕਰੀਏ।
ਹੂੰ ਪਰ ਕਿਤੇ ਕਿਤੇ ਹਾਲਾਤ ਵਰਿੰਦਰ ਦੀ, ਮਤਲਬ ਜੇ ਮਾਰਕੀਟ ਦੀ ਗੱਲ ਕੀਤੀ ਜਾਵੇ, ਕਿਤੇ ਕਿਤੇ ਦੁਕਾਨਾਂ ਖੁੱਲ੍ਹੀਆਂ ਨੇ, ਸਕੂਲ ਵੀ ਖੁੱਲ੍ਹੇ ਆ। ਮਤਲਬ ਜੇ ਜਲੰਧਰ ਦੀ ਗੱਲ ਕਰੀਏ, ਜਲੰਧਰ ਦੇ ਵਿੱਚ ਖਬਰ ਸਾਹਮਣੇ ਆਈ ਕਿ ਮਿਲਿਆ ਜੁਲਿਆ ਜਿਹਾ ਉੱਥੇ ਮਾਹੌਲ ਹੈ ਭਾਰਤ ਬੰਦ ਦਾ।
ਜੀ।
ਲੁਧਿਆਣਾ ਦੇ ਵਿੱਚ ਜੇ ਗੱਲ ਕਰੀਏ, ਲੁਧਿਆਣਾ ਦੇ ਵਿੱਚ ਆਮ ਦਿਨਾਂ ਦੇ ਵਿੱਚ ਜਿਵੇਂ ਚੱਲਦਾ, ਕਿਤੇ ਕਿਤੇ ਅਸਰ ਘੱਟ ਜਿਹਾ ਲੱਗਦਾ ਜੀ।
ਦੇਖੋ ਭੁਪਿੰਦਰ ਜੀ, ਹਮੇਸ਼ਾ ਹਮੇਸ਼ਾ ਕੋਈ ਵੀ ਚੀਜ਼ ਹੁੰਦੀ ਨਾ, ਸੌ ਫੀਸਦ ਦੀ ਮੁਕੰਮਲ ਕਿਤੇ ਨਹੀਂ ਹੁੰਦੀ।
ਕੀ ਕਹਿਣਾ? ਜੀ
ਜੇ ਕੋਈ ਬੰਦ ਹੈ, ਬਹੁਤ ਸਾਰੇ ਇਲਾਕਿਆਂ ਦੇ ਵਿੱਚ ਮੁਕੰਮਲ ਬੰਦ ਹੈ, ਭਰਵਾਂ ਹੰਗਾਰਾ ਹੈ, ਕਿਤੇ ਨਾ ਕਿਤੇ ਚਹਿਲ ਪਹਿਲ ਆਉਣ ਜਾਣ ਲੱਗਿਆ ਰਹਿੰਦਾ।
ਜੀ ਜੀ ਹੂੰ
ਸੋ ਇਹ ਚੀਜ਼ਾਂ ਤੇ ਇੱਦਾਂ ਹੀ ਚੱਲਦੀਆਂ ਨੇ।
ਜੀ
ਲੇਕਿਨ ਉਹ ਜਿਹੜਾ ਬੰਦ ਹੈ, ਹੁਣ ਜਿਸ ਤਰੀਕੇ ਦੇ ਨਾਲ ਪੀ ਆਰ ਟੀ ਸੀ ਵਾਲਿਆਂ ਨੇ ਜਾਂ ਹੋਰ ਪਨ ਬੱਸ ਵਾਲਿਆਂ ਨੇ ਬੰਦ ਦਾ ਸੱਦਾ ਦਿੱਤਾ ਹੋਇਆ, ਆਵਾਜਾਈ ਤੁਹਾਨੂੰ ਪਤਾ ਹੀ ਹੈ ਬੰਦ ਹੈ।
ਜੀ ਹੂੰ
ਦੂਜੇ ਪਾਸੇ ਕਿਸਾਨ ਜਿਹੜੇ ਨੇ ਉਹ ਡਟੇ ਹੋਏ ਨੇ। ਹੁਣ ਉੱਧਰ ਭਾਰਤੀ ਕਿਸਾਨ ਯੂਨੀਅਨ ਟਿਕੈਤ, ਜਿਨ੍ਹਾਂ ਦੇ ਆਗੂ ਰਕੇਸ਼ ਟਿਕੈਤ, ਪਿਛਲੇ ਕਿਸਾਨ ਅੰਦੋਲਨ ਦੇ ਵਿੱਚ ਜਿਨ੍ਹਾਂ ਨੇ ਜਿਸ ਵੇਲੇ ਉੱਥੇ ਲਾਲ ਕਿਲੇ ਦੇ ਉੱਤੇ ਜੋ ਮਾਹੌਲ ਬਣਿਆ ਸੀ, ਝੰਡੇ ਲਹਿਰਾਏ ਗਏ ਸੀ, ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਸੀ ਤੇ ਇੰਜ ਲੱਗਦਾ ਸੀ ਕਿ ਸ਼ਾਇਦ ਇਸ ਅੰਦੋਲਨ ਨੂੰ ਢਾਹ ਲੱਗ ਗਈ ਹੈ ਔਰ ਇੱਕ ਜਿਹੜਾ ਅੰਦੋਲਨ ਹੈ ਇਹ ਅਸਫਲ ਹੋ ਗਿਆ।
ਹੂੰ ਜੀ ਕਾਫੀ ਵੱਡਾ ਯੋਗਦਾਨ। ਹੂੰ ਬਣਿਆ ਜੀ, ਜੀ
ਪਰ ਪਿਛਲੇ ਅੰਦੋਲਨ 'ਚ ਰਕੇਸ਼ ਟਿਕੈਤ ਦੇ ਹੰਝੂਆਂ ਨੇ ਜਬ ਦੁਬਾਰਾ ਜਾਨ ਫੂਕ ਦਿੱਤੀ ਸੀ।
ਜੀ ਦੁਬਾਰਾ ਜਾਨ ਪਾਓ।
ਉਹ ਰਕੇਸ਼ ਟਿਕੈਤ ਹੋਰਾਂ ਨੇ ਹੁਣ ਬਿਆਨ ਦਿੱਤਾ ਹੈ ਕਿ ਉਹ ਸੋਲਾਂ ਤਰੀਕ ਤੱਕ ਸਰਕਾਰ ਨੂੰ ਕਹਿੰਦੇ ਅਸੀਂ ਅਲਟੀਮੇਟਮ ਦਿੱਤਾ, ਅੱਜ ਸੋਲਾਂ, ਉਸ ਤੋਂ ਬਾਅਦ ਫਿਰ ਅਸੀਂ ਵਾਪਸ ਨਹੀਂ ਮੁੜਨਾ, ਅਸੀਂ ਉੱਥੇ ਡਟੇ ਰਹਾਂਗੇ।
ਹੂੰ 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 ਜੀ
ਪਰ ਜਿਸ ਢੰਗ ਨਾਲ ਗੱਲ ਕੀਤੀ ਜਾ ਰਹੀ ਹੈ, ਐਤਵਾਰ ਨੂੰ ਮੀਟਿੰਗ ਹੈ ਹੀ ਹੈ।
ਜੀ
ਐਤਵਾਰ ਤੱਕ ਮੈਨੂੰ ਲੱਗਦਾ ਕਿ ਕਿਸਾਨ ਜਿਹੜੇ ਹੈਗੇ ਨੇ, ਚਾਹੇ ਰਕੇਸ਼ ਟਿਕੈਤ ਹੈ ਜਾਂ ਦੂਜੇ, ਉਹ ਐਤਵਾਰ ਤੱਕ ਦੇਖਣਗੇ ਕੀ ਸਿੱਟਾ ਨਿਕਲਦਾ।
ਜੀ ਜੀ
ਭੁਪਿੰਦਰ ਜੀ, ਜਿਹੜੀ ਸਰਕਾਰ ਹੈ ਇਹ ਵੀ ਚਾਹੁੰਦੀ ਹੈ ਕਿ ਫਟਾਫਟ ਹੱਲ ਨਿਕਲੇ ਮਸਲੇ ਦਾ।
ਹੂੰ ਚੋਣ
ਕਾਰਨ ਹੈ ਕਿ ਲੋਕ ਸਭਾ ਦੀਆਂ ਚੋਣਾਂ ਨੇੜੇ ਆ ਰਹੀਆਂ ਨੇ, ਜੇ ਕੰਮ ਲੰਮਾ ਖਿੱਚਿਆ ਗਿਆ ਤੇ ਸਰਕਾਰ ਦੇ ਲਈ ਨੁਕਸਾਨਵੰਦ ਸਾਬਤ ਹੋ ਸਕਦਾ ਹੈ। ਸੋ ਸਰਕਾਰ ਚਾਹੁੰਦੀ ਹੈ ਛੇਤੀ ਛੇਤੀ ਇਸ ਮਸਲੇ ਦਾ ਹੱਲ ਹੋਵੇ। ਪਰ ਜਦੋਂ ਗੱਲਾਂ ਬਾਤਾਂ ਪਹਿਲਾਂ ਵੀ ਦੱਸੀਆਂ ਮੈਂ ਕਿ ਐਮ ਐਸ ਪੀ ਦੇ ਉੱਤੇ ਕਾਨੂੰਨੀ ਜਿਹੜੀ ਗਰੰਟੀ ਦੇਣ ਤੋਂ ਪਹਿਲਾਂ ਸਰਕਾਰ ਨੇ, ਕਿਉਂਕਿ ਇਹ ਨਹੀਂ ਹੁੰਦਾ ਕਿ ਸਰਕਾਰ ਜਿਹੜੇ ਸਰਕਾਰ ਹੈਗੇ ਨੇ ਮੰਤਰੀ ਸੰਤਰੀ, ਉਹ ਆਪਣੇ ਆਪ ਹੀ ਸਭ ਚੀਜ਼ਾਂ ਦਾ ਹੱਲ ਕੱਢ ਦਿੰਦੇ ਨੇ ਵੀ ਆਹ ਲਓ ਜੀ ਇਹ ਇਹ ਠੀਕ ਹੈ ਜੀ ਸਾਡੇ।
ਹੂੰ ਹੂੰ ਜੀ
ਇਹਨਾਂ ਨੇ ਜਿਹੜੇ ਡਿਪਾਰਟਮੈਂਟਸ ਹੁੰਦੇ ਨੇ, ਸਟੈਟਿਸਟਿਕਸ ਡਿਪਾਰਟਮੈਂਟ ਨੇ, ਸਟੈਟੀਕਲ ਜਿਹੜੇ ਐਕਸਪਰਟ ਹੁੰਦੇ ਨੇ ਸਟੈਟਸ ਤੇ, ਜਾਂ ਦੂਸਰੇ ਹੋਰ ਇਹਨਾਂ ਦੇ ਜਿਹੜੇ ਹੁੰਦੇ ਨੇ ਬਿਊਰੋਕਰੈਟਸ ਹੁੰਦੇ ਨੇ, ਨੀਤੀ ਘਾੜੇ ਹੁੰਦੇ ਨੇ, ਉਹਨਾਂ ਤੋਂ ਵਿਚਾਰ ਕਰਨਾ ਹੁੰਦਾ ਉਹਨਾਂ ਦੇ ਨਾਲ ਵੀ ਜੇ ਅਸੀਂ ਐਮ ਐਸ ਪੀ ਦਿੰਦੇ ਹਾਂ ਤੇ ਕਿਸ ਢੰਗ ਦੇ ਸਾਨੂੰ ਸਿਸਟਮ ਨੂੰ ਇੱਧਰ ਉੱਧਰ ਹਿਲਾਉਣਾ ਪਊਗਾ, ਉਹਦਾ ਸਰਕਾਰ ਦੇ ਬਾਕੀ ਅਦਾਰਿਆਂ ਤੇ ਕੀ ਅਸਰ ਪਊਗਾ, ਸਰਕਾਰ ਦੇ ਅਰਥਚਾਰੇ ਤੇ ਕੀ ਅਸਰ ਪਊਗਾ, ਇਹ ਸਭ ਜਮ੍ਹਾਂ ਘਟਾਓ ਜਿਹੜੇ ਸਰਕਾਰ ਨੇ ਕਰਨੇ ਹੁੰਦੇ ਨੇ।
ਜੀ ਜੀ ਜੀ
ਉਸ ਤੋਂ ਬਾਅਦ ਟਾਈਮ ਲੱਗਦਾ, ਸਮਾਂ ਲੱਗਦਾ, ਕੁਝ ਟਾਈਮ ਲੱਗਦਾ।
ਜੀ
ਸੋ ਉਹ ਸਾਰੇ ਵਿਚਾਰ ਕਰਨ ਤੋਂ ਬਾਅਦ ਸਰਕਾਰ ਜਿਹੜੇ ਮੰਤਰੀ ਨੇ ਉਹ ਫੈਸਲਾ ਲੈਂਦੇ ਨੇ ਕਿ ਹਾਂ ਭਾਈ ਅਸੀਂ ਹੁਣ ਇਹ ਚੀਜ਼ਾਂ ਇੱਦਾਂ ਕਰ ਸਕਦੇ ਹਾਂ।
ਜੀ
ਤੇ ਸਰਕਾਰ ਛੇਤੀ 'ਚ ਹੈ, ਸਰਕਾਰ ਵੀ ਜਲਦੀ 'ਚ ਹੈ, ਕਿਉਂਕਿ ਤਿੰਨ ਗੇੜ ਦੀ ਜਿਹੜੀ ਬੈਠਕਾਂ ਨੇ ਉਹ ਬੇਸਿੱਟਾ ਰਹੀਆਂ ਨੇ, ਹੁਣ ਚੌਥੇ ਗੇੜ ਦੀ ਬੈਠਕ ਹੋਣੀ ਹੈ। ਚੌਥੇ ਗੇੜ ਦੀ ਬੈਠਕ ਦੇ ਵਿੱਚ ਮੈਨੂੰ ਜੋ ਲੱਗਦਾ ਹੈ ਭੁਪਿੰਦਰ ਜੀ, ਕੋਈ ਨਾ ਕੋਈ ਸਿੱਟਾ ਜਿਹੜਾ ਨਿਕਲਣਾ ਚਾਹੀਦਾ ਹੈ, ਨਹੀਂ ਤੇ ਨੁਕਸਾਨ ਹੋਊਗਾ, ਕਿਉਂਕਿ ਜਿੱਥੇ ਸਰਕਾਰ ਦਾ ਨੁਕਸਾਨ ਹੋਊਗਾ, ਕਿਸਾਨਾਂ ਦਾ ਨੁਕਸਾਨ ਤੇ ਹੋ ਹੀ ਰਿਹਾ।
ਬਿਲਕੁਲ।
ਕਿਸਾਨ ਵੀ ਚੈਨ ਨਾਲ ਨਹੀਂ ਬੈਠੇ, ਪਬਲਿਕ ਦਾ ਵੀ ਨੁਕਸਾਨ ਹੋ ਰਿਹਾ ਹਰ ਪਾਸੇ।
ਹੂੰ
ਆਮ ਜਿਹੜੇ ਲੋਕ ਨੇ, ਬੇਸ਼ੱਕ ਕਿਸਾਨ ਜਿਹੜੇ ਨੇ ਉਹ ਅੰਨਦਾਤਾ ਕਿਹਾ ਜਾਂਦਾ ਉਹਨਾਂ ਨੂੰ, ਪਰ ਫਿਰ ਵੀ ਜੋ ਕੁਝ ਵੀ ਉੱਥੇ ਸੰਘਰਸ਼ ਚੱਲ ਰਿਹਾ, ਨੁਕਸਾਨ ਤੇ ਪੂਰੇ ਦੇਸ਼ ਦਾ ਹੀ ਹੋ ਰਿਹਾ ਨਾ।
ਜੀ, ਆਵਾਜਾਈ ਨੂੰ ਬੜਾ
ਆਵਾਜਾਈ ਨੂੰ ਨੁਕਸਾਨ ਹੋ ਰਿਹਾ, ਬਹੁਤ ਸਾਰੇ ਲੋਕਾਂ ਨੇ ਕਿਤੇ
ਗੱਲ ਕਿਸੇ ਜਿਵੇਂ ਹੁਣ ਪੇਪਰਾਂ ਦੇ ਦਿਨ ਨੇ ਬੱਚਿਆਂ ਦੇ, ਕਈ ਵਾਰੀ ਆਵਾਜਾਈ ਦੇ ਵਿੱਚ ਕਈ ਵਾਰੀ ਕਿਸੇ ਦਾ ਨੁਕਸਾਨ ਹੋ ਜਾਂਦਾ ਵਾ।
ਜੀ
ਚਲੋ ਵੈਸੇ ਤਾਂ ਚਲੋ ਇਹਨਾਂ ਦਾ ਸਮਰਥਨ ਦਿੱਤਾ ਜਾ ਰਿਹਾ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਵੀ, ਪਰ ਕਿਤੇ ਨਾ ਕਿਤੇ ਪਰੇਸ਼ਾਨੀ ਥੋੜ੍ਹੀ ਜਿਹੀ ਹੋ ਜਾਂਦੀ ਹੈ।
ਬਿਲਕੁਲ ਜੀ, ਪਰ ਹੁਣ ਜਿਸ ਤਰੀਕੇ ਦੇ ਨਾਲ ਗੱਲਾਂ ਬਾਤਾਂ ਚੱਲ ਰਹੀਆਂ ਨੇ, ਛੇਤੀ ਛੇਤੀ ਇਸ ਚੀਜ਼ ਨੂੰ ਨੇੜੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਕਿਸਾਨ ਵੀ ਡਟੇ ਹੋਏ ਨੇ। ਕਿਸਾਨ ਤੇ ਮਤਲਬ ਜਿਸ ਢੰਗ ਨਾਲ ਆਪਾਂ ਬੀਤੇ ਦਿਨ ਗੱਲ ਕੀਤੀ ਸੀਗੀ ਕਿ ਕਿਸਾਨਾਂ ਨੇ ਜਿਹੜੇ ਡਰੋਨ ਆ ਰਹੇ ਸੀ ਹਰਿਆਣੇ ਵੱਲੋਂ ਗੋਲਾ ਸੁੱਟਣ ਵਾਸਤੇ ਅੱਥਰੂ ਗੈਸ ਦਾ, ਹੁਣ ਦੇਖਿਆ ਕਿ ਅੱਜ ਨਾ ਕਿਸਾਨ ਇੱਕ ਮਲੇਰਕੋਟਲੇ ਦਾ ਉਹ ਆਪਣਾ ਡਰੋਨ ਖਰੀਦ ਕੇ ਲੈ ਗਿਆ।
ਜੀ ਜੀ
ਕਹਿੰਦਾ ਵੀ ਹੁਣ ਟੈਕਨੋਲੋਜੀ ਦੀ ਟੱਕਰ ਟੈਕਨੋਲੋਜੀ ਨਾਲ ਹੋਊਗੀ। ਜਿੱਥੇ ਕਿਸਾਨ ਖੇਤੀਬਾੜੀ ਦੇ ਐਕਸਪਰਟ ਨੇ, ਉੱਥੇ ਹੁਣ ਇੰਜੀਨੀਅਰਿੰਗ ਮਕੈਨਿਕ ਦੇ ਵਿੱਚ ਵੀ ਐਕਸਪਰਟ ਨੇ। ਉਹਨਾਂ ਨਾ ਡਰੋਨ ਲਿਆ ਕੇ ਉਹ ਕਹਿੰਦੇ ਵੀ ਜਿਹੜੇ ਡਰੋਨ ਹਰਿਆਣੇ ਵੱਲੋਂ ਆਉਣਗੇ, ਅਸੀਂ ਪੂਰਾ ਉਹਨਾਂ ਨਾਲ ਟਕਰਾਅ ਕਰਾਂਗੇ, ਉਹ ਪੂਰੀ ਫਾਈਟ ਕਰਾਂਗੇ ਤਾਂ ਕਿ ਜਿਹੜੇ ਹੈ ਡਰੋਨ ਨੂੰ ਸੁੱਟਿਆ ਜਾ ਸਕੇ ਉਹਨਾਂ ਦੇ ਨੂੰ।
ਜੀ
ਸੋ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਵੀ ਸਾਹਮਣੇ ਆ ਰਹੀਆਂ ਨੇ, ਡਟੇ ਹੋਏ ਨੇ ਕਿਸਾਨ। ਹੁਣ ਜਿਸ ਤਰੀਕੇ ਨਾਲ ਰਕੇਸ਼ ਟਿਕੈਤ ਹੋਰਾਂ ਨੇ ਕਹਿ ਦਿੱਤਾ ਵੀ ਜੇ ਮਸਲਾ ਹੱਲ ਨਹੀਂ ਹੁੰਦਾ ਤੇ ਫੇਰ ਅਸੀਂ ਵਾਪਸ ਨਹੀਂ ਜਾਣਾ, ਕਿਉਂਕਿ ਰਕੇਸ਼ ਟਿਕੈਤ ਹੋਰਾਂ ਦਾ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੇ ਵਿੱਚ ਚੰਗਾ ਚੰਗੀ ਪੈਠ ਹੈ ਸੋ ਰਕੇਸ਼ ਟਿਕੈਤ ਹੋਰਾਂ ਦੀ ਜਿਹੜੀ ਗੱਲ ਹੈ ਬੜੀ ਵਜਨ ਰੱਖਦੀ ਹੈ।
ਜੀ।
ਜਥੇਬੰਦੀਆਂ ਜਿਹੜੀਆਂ ਹੈਗੀਆਂ ਨੇ, ਜਿਸ ਢੰਗ ਨਾਲ ਪੁਰਾਣੀ ਐਸਕੇਐਮ ਸੀਗੀ ਠੀਕ ਹੈ, ਉਹ ਵੀ ਉਹਦੀ ਜਿਹੜੀ ਜਥੇਬੰਦੀਆਂ ਦੇ ਆਗੂ ਨੇ ਉਸ ਜਥੇਬੰਦੀ ਦੀ, ਉਹ ਵੀ ਹੁਣ ਨਾਲ ਪੂਰਾ ਸਮਰਥਨ ਦੇ ਰਹੇ, ਕਹਿੰਦੇ ਅਸੀਂ ਇੱਕ ਹਾਂ ਇਸ ਮਾਮਲੇ ਦੇ ਵਿੱਚ।
ਜੀ,
ਚਾਹੇ ਸਾਡੀਆਂ ਜਿਹੜੀਆਂ ਵਿਚਾਰਕ ਚੀਜ਼ਾਂ ਜਿਹੜੀਆਂ ਨੇ ਉਹਨਾਂ ਵਿੱਚ ਥੋੜਾ ਜਿਹਾ ਹੈਗਾ ਸਾਂਝ ਨਹੀਂ ਹੈਗੀ ਮਤਭੇਦ ਹੈਗੇ ਨੇ, ਪਰ ਇਸ ਮਾਮਲੇ ਦੇ ਵਿੱਚ ਜਿਹੜੇ ਹੈ ਪੂਰੇ ਤਰੀਕੇ ਦੇ ਨਾਲ ਅਸੀਂ ਇੱਕ ਦੂਜੇ ਦੇ ਨਾਲ ਖੜੇ ਹੋਏ ਹਾਂ, ਲੱਗੇ ਹੋਏ ਹਾਂ।
ਜੀ, ਮਤਭੇਦ ਕਿਤੇ ਜੀ।
ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਬੜੀਆਂ ਧਿਆਨ ਦੇਣ ਯੋਗ ਨੇ, ਕਿਉਂਕਿ ਇਸ ਐਮਐਸਪੀ ਦੇ ਮੁੱਦੇ ਤੇ ਸਾਰੇ ਕਿਸਾਨ, ਪੂਰੇ ਦੇਸ਼ ਦੇ ਕਿਸਾਨ ਇੱਕ ਹੋਈ ਬੈਠੇ ਨੇ। ਇਸ ਚੀਜ਼ ਦਾ ਪਤਾ ਕੇਂਦਰ ਸਰਕਾਰ ਨੂੰ ਵੀ ਹੈ। ਸੋ ਕੇਂਦਰ ਸਰਕਾਰ ਦੀ ਇਹ ਪੂਰੀ ਕੋਸ਼ਿਸ਼ ਰਹੇਗੀ ਕਿ ਇਸ ਮਸਲੇ ਨੂੰ ਛੇਤੀ ਤੋਂ ਛੇਤੀ ਹੱਲ ਕੀਤਾ ਜਾ ਸਕੇ, ਨਹੀਂ ਤੇ ਫਿਰ ਲੋਕ ਸਭਾ ਦੀਆਂ ਚੋਣਾਂ ਤੇ ਨੇੜੇ ਆ ਹੀ ਰਹੀਆਂ ਨੇ, ਤੇ ਉਹ ਫਿਰ ਜਿਹੜਾ ਨਤੀਜਾ ਹੈ, ਕਿਉਂਕਿ ਕੇਂਦਰ ਸਰਕਾਰ ਦੇ ਜਿਹੜੀ ਬੀਜੇਪੀ ਹੈ, ਬੀਜੇਪੀ ਨੇ ਤੇ ਆਪਣਾ ਦੱਸ ਹੀ ਦਿੱਤਾ ਵੀ ਮੁਹਿੰਮ ਸ਼ੁਰੂ ਕਰ ਦਿੱਤੀ ਹੈ ਕਿ ਭਾਈ ਸਾਨੂੰ ਘੱਟ ਤੋਂ ਘੱਟ ਚਾਰ ਸੌ ਸੀਟਾਂ ਚਾਹੀਦੀਆਂ ਨੇ ਸੋ ਚਾਰ ਸੌ ਸੀਟਾਂ ਦਾ ਜਿਹੜਾ ਇਹਨਾਂ ਦਾ ਟੀਚਾ ਹੈਗਾ ਉਹ ਅਗਰ ਕਿਸਾਨੀ ਅੰਦੋਲਨ ਨਾ ਇਹਨਾਂ ਨੇ ਉਹਦੀ ਹੱਲ ਕੀਤਾ, ਤੇ ਮੈਨੂੰ ਲੱਗਦਾ ਵੀ ਇਹ ਟੀਚਾ ਜਿਹੜਾ ਹੈਗਾ ਕਦੀ ਵੀ ਪੂਰਾ ਨਹੀਂ ਹੋ ਸਕਦਾ।
ਜੀ। ਜੀ, ਹੱਲ ਕੀਤਾ। ਜੀ ਵਰਿੰਦਰ ਜੀ, ਅ, ਵਿਚਾਰ ਚਰਚਾ ਕਰਨ ਦੇ ਲਈ ਕਿਸਾਨੀ ਮੁੱਦੇ ਦੇ ਉੱਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਸੋ ਇਹ ਸਨ ਸਾਡੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨਾਲ ਵਿਚਾਰ ਚਰਚਾ ਕੀਤੀ ਕਿਸਾਨੀ ਮੁੱਦੇ ਦੇ ਉੱਤੇ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ।